ਮਿੱਤਰ ਮਿੱਤਰ ਨੂੰ ਚਿੱਠੀ ਲਿਖੇ ਤਾਂ ਮਿੱਤਰ ਕਰਕੇ ਸੰਬੋਧਨ ਕਰੇਗਾ, ਪਤੀ ਪਤਨੀ ਨੂੰ ਚਿੱਠੀ ਲਿਖੇ ਤਾਂ ਪਤਨੀ ਕਰਕੇ ਸੰਬੋਧਨ ਕਰੇਗਾ। ਚਿੱਠੀ ਮਿਲੀ, ਉਹ ਵਿਚਾਰੀ ਅਨਪੜ੍ਹ ਚਲੀ ਗਈ ਪੜੋਸੀ ਕੋਲ, ਪੜੋਸ ਦੇ ਚਲੀ ਗਈ ਤੇ ਕਹਿੰਦੀ, ਵੀਰ ਜੀ, ਇਹ ਚਿੱਠੀ ਕਿੱਥੋਂ ਆਈ ਹੈ, ਪੜ੍ਹ ਕੇ ਸੁਣਾਓ। ਹੁਣ ਇੱਕ ਇੱਕ ਅੱਖਰ ਜੋ ਪਤੀ ਨੇ ਪਤਨੀ ਨੂੰ ਲਿਖਿਆ ਉਹ ਪੜ੍ਹਦਾ ਹੈ, ਸੰਬੰਧਿਤ ਅਲਫਾਜ਼ ਵੀ ਪੜ੍ਹਦਾ ਹੈ। ਮੇਰੀ ਪਿਆਰੀ ਪਤਨੀ, ਉਹ ਸੰਬੰਧਿਤ ਅਲਫਾਜ਼ ਜੋ ਮੁਖਾਤਬ ਕੀਤਾ ਹੈ ਉਹ ਵੀ ਪੜ੍ਹਦਾ ਹੈ। ਉਹ ਪੜ੍ਹਦਾ ਹੈ ਤੇ ਪਤਨੀ ਹੁੰਗਾਰਾ ਭਰੀ ਜਾਂਦੀ ਹੈ। ਉਹ ਸਾਰੀਆਂ ਸਤਰਾਂ ਪੜ੍ਹੀ ਜਾਂਦਾ ਹੈ, ਉਹ ਹੁੰਗਾਰਾ ਭਰੀ ਜਾਂਦਾ ਹੈ ਤੇ ਹੁੰਗਾਰਾ ਚੂੰਕਿ ਉਹ ਭਰੀ ਜਾ ਰਹੀ ਹੈ ਤੇ ਉਹ ਸੁਣਾਈ ਜਾ ਰਿਹਾ ਹੈ, ਤੇ ਚਿੱਠੀ ਸੁਣਾਉਣ ਵਾਲਾ ਇਹ ਸੋਚੇ ਮੈਂ ਪੜ੍ਹੀ ਜਾਂਦਾ ਹੈ, ਹੁੰਗਾਰਾ ਭਰੀ ਜਾਂਦੀ ਹੈ, ਤੇ ਹੁਣ ਉਹ ਦਾਅਵਾ ਕਰੇ ਤੂੰ ਮੇਰੀ ਪਤਨੀ, ਮੈਂ ਤੇਰਾ ਪਤੀ, ਕਿਉਂਕਿ ਮੈਂ ਜੋ ਕੁਝ ਕਹਿੰਦਾ ਰਿਹਾ, ਬੋਲਦਾ ਰਿਹਾ, ਤੂੰ ਹੁੰਗਾਰਾ ਭਰਦੀ ਪਈ ਹੈ। ਚਿੱਠੀ ਪੜ੍ਹ ਕੇ ਸੁਣਾਉਣ ਵਾਲਾ ਅਗਰ ਪਤੀ ਹੋਣ ਦਾ ਦਾਅਵਾ ਕਰੇ, ਉਸ ਤੋਂ ਵੱਡਾ ਕੋਈ ਦੁਰਾਚਾਰੀ ਨਹੀਂ। ਗੁਰੂ ਨਾਨਕ ਦੀ ਬਾਣੀ ਪੜ੍ਹ ਕੇ ਸੁਣਾਉਣ ਵਾਲਾ ਗੁਰੂ ਹੋਣ ਦਾ ਦਾਅਵਾ ਕਰੇ, ਉਸ ਤੋਂ ਵੱਡਾ ਕੋਈ ਠੱਗ ਨਹੀਂ ਹੈ, ਉਸ ਤੋਂ ਵੱਡਾ ਕੋਈ ਧੋਖੇਬਾਜ਼ ਨਹੀਂ ਹੈ। ਇਹ ਤੇ ਧੋਖਾ ਹੈ। ਮੈਂ ਕਿਹਾ ਤੁਸੀਂ ਧੋਖਾ ਪਏ ਕਰਦੇ ਹੋ, ਚਿੱਠੀ ਕਿਸੇ ਦੀ ਤੇ ਮਾਲਕ ਆਪ ਪਏ ਬਣਦੇ ਹੋ। ਇੱਥੇ ਤੇ ਗੁਰੂ ਨਾਨਕ ਵੀ ਮਾਲਕ ਨਹੀਂ ਬਣਦੇ, ਕਹਿੰਦੇ ਨੇ ਖਸਮ ਦੇ ਬੋਲ ਨੇ, ਮੇਰੇ ਬੋਲ ਹੀ ਨਹੀਂ ਨੇ। ਜੈਸੇ ਮੈਂ ਆਵੇ ਖਸਮ ਕੀ ਬਾਣੀ, ਤੈਸੜਾ ਕਰੀ ਗਿਆਨ ਵੇ ਲਾਲੋ। ਇੱਥੇ ਤੇ ਦਾਅਵਾ ਗੁਰੂ ਨਾਨਕ ਵੀ ਨਹੀਂ ਕਰਦੇ, ਆਪਣੇ ਆਪ ਨੂੰ ਇੱਕ ਪਾਸੇ ਕਰਦੇ ਨੇ। ਮੈਂ ਤੇ ਚੁੱਪ ਕਰ ਗਿਆ, ਹਉ ਆਪੋਂ ਬੋਲ ਨਾ ਜਾਣਦਾ, ਹੋ ਕਿਹਾ ਸਭ ਹੁਕਮ ਆਓ ਜੀਓ। ਮੈਂ ਤੇ ਚੁੱਪ ਕਰ ਗਿਆ, ਕਦੋਂ ਦਾ ਚੁੱਪ ਕਰ ਗਿਆ, ਪਤਾ ਨਹੀਂ ਖਸਮ ਕੀ ਬੋਲਦਾ, ਬੋਲੀ ਜਾਂਦਾ। ਜੈਸੇ ਮੈਂ ਆਵੇ ਖਸਮ ਕੀ ਬਾਣੀ, ਤੈਸੜਾ ਕਰੀ ਗਿਆਨ ਵੇ ਲਾਲੋ। ਇਹਨਾਂ ਬੋਲਾਂ 'ਚ ਜੋਤ ਹੈ, ਇਹਨਾਂ ਬੋਲਾਂ 'ਚ ਨੂਰ ਹੈ, ਇਹਨਾਂ ਬੋਲਾਂ 'ਚ ਅੰਮ੍ਰਿਤ ਹੈ, ਇਹਨਾਂ ਬੋਲਾਂ ਦੇ 'ਚ ਜ਼ਿੰਦਗੀ ਦੀ ਮਹਾਨਤਾ ਹੈ। ਸਾਹਿਬ ਕਹਿੰਦੇ ਨੇ ਬੋਲ ਮੇਰੇ ਨਹੀਂ ਨੇ, ਚੂੰਕਿ ਬੋਲ ਖਸਮ ਦੇ ਨੇ, ਤੇ ਇਸ ਵਕਤ ਮੈਂ ਉਹ ਲੰਬਾ ਚੌੜਾ ਪ੍ਰਕਰਨ ਤੁਹਾਡੇ ਸਾਹਮਣੇ ਨਾ ਰੱਖਾਂ। ਗੁਰੂ ਨਾਨਕ ਕਹਿੰਦੇ ਨੇ ਸਾਰਾ ਸੰਸਾਰ ਹੀ ਬੋਲ ਤੋਂ ਆਇਆ ਹੈ, ਉਤਪਤ ਪਰਲੇ ਸ਼ਬਦੇ ਹੋਵੇ। ਅੰਧੇਰਾ ਹੀ ਸੀ, ਅਰਬਦ ਨਰਬਦ ਧੁੰਦੂਕਾਰਾ, 36 ਜੁਗ ਵਰਤੇ ਗੁਬਾਰੇ। ਮੁਖਤਸਰ ਮੈਂ ਅਰਜ਼ ਕਰੀ ਜਾਵਾਂ, ਪਤਾ ਨਹੀਂ ਕਿਤਨੇ ਸਮੇਂ ਤੱਕ ਅੰਧੇਰਾ ਹੀ ਅੰਧੇਰਾ ਰਿਹਾ। ਉਸੇ ਅੰਧੇਰੇ 'ਚ ਇੱਕ ਦਿਨ ਸ਼ਬਦ ਹੋਇਆ, ਅਰਬਾਂ ਖਰਬਾਂ ਸੂਰਜ ਪ੍ਰਗਟ ਹੋਏ।
ਇੱਕ ਇੱਕ ਸੂਰਜ ਦੇ ਕਈ ਕਈ ਟੁਕੜੇ ਬਣੇ। ਇਹ ਜ਼ਮੀਨ ਉਸੇ ਸੂਰਜ ਦਾ ਟੁਕੜਾ ਸਮਾਂ ਪਾ ਕੇ ਠੰਡੀ ਹੋਈ, ਪੱਥਰ ਦੇ ਰੂਪ ਵਿੱਚ ਪ੍ਰਗਟ ਹੋਈ। ਇਹ ਪੱਥਰ ਹਜ਼ਾਰਾਂ ਲੱਖਾਂ ਸਾਲ ਦੀ ਯਾਤਰਾ ਤੋਂ ਬਾਅਦ ਮਿੱਟੀ ਬਣ ਕੇ ਬਨਸਪਤੀ ਦੀ ਸ਼ਕਲ ਦੇ ਵਿੱਚ ਪ੍ਰਗਟ ਹੋਇਆ। ਇਹ ਬਨਸਪਤੀ ਹਜ਼ਾਰਾਂ ਲੱਖਾਂ ਸਾਲ ਦੀ ਯਾਤਰਾ ਤੋਂ ਬਾਅਦ ਰੂਪ ਬਦਲਦਿਆਂ ਬਦਲਦਿਆਂ ਪਸ਼ੂ ਪੰਛੀਆਂ ਦੇ ਰੂਪ ਵਿੱਚ ਪ੍ਰਗਟ ਹੋਈ। ਔਰ ਪਸ਼ੂ ਪੰਛੀ ਹਜ਼ਾਰਾਂ ਲੱਖਾਂ ਸਾਲ ਦੀ ਯਾਤਰਾ ਤੋਂ ਬਾਅਦ ਸਿਖਰ ਤੇ ਪਹੁੰਚ ਕੇ ਜਿਸ ਵਜੂਦ ਵਿੱਚ ਪ੍ਰਗਟ ਹੋਏ, ਉਹ ਮਨੁੱਖ ਹੈ, ਇਨਸਾਨ ਹੈ। ਰੂਪ ਹੀਨੀ ਬੁੱਧ ਬਲ ਹੀਨੀ ਮੋਹਿ ਪਰਦੇਸਨ ਦੂਰ ਤੇ ਆਈ। ਬੜੀ ਲੰਬੀ ਯਾਤਰਾ, ਮੈਂ ਆਇਆ ਦੂਰੋਂ ਚੱਲ ਕੇ, ਯਾਤਰਾ ਤੇ ਬਹੁਤ ਲੰਬੀ। ਜੇ ਸ਼ਬਦ ਤੋਂ ਇਹ ਸਾਰਾ ਆਵਣਾ ਹੋਇਆ ਹੈ ਤਾਂ ਸ਼ਬਦ ਮੌਜੂਦ ਹੈ ਤੇ ਸ਼ਬਦ ਹੀ ਵਾਪਸੀ ਕਰਾਏਗਾ। ਉਤਪਤ ਪਰਲੇ ਸ਼ਬਦੇ ਹੋਵੇ, ਸ਼ਬਦੇ ਹੀ ਫਿਰ ਉਪਤ ਹੋਵੇ। ਇਸ ਦੀ ਰਮਜ਼ ਤੇ ਬਾਰੀਕੀਆਂ ਜੋ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਬਿਆਨ ਕਰਦੇ ਨੇ, ਕਿਸੇ ਵਕਤ ਫਿਰ ਮੁਖਤਸਰ ਮੈਂ ਅਰਜ਼ ਕਰਾਂ। ਮਨੁੱਖੀ ਸਾਰੇ ਸੰਬੰਧ ਸ਼ਬਦ ਕਰਕੇ ਜੁੜਦੇ ਨੇ ਔਰ ਇਹ ਸ਼ਬਦ ਜੋਤ ਨੇ। ਸਾਇੰਸ ਅੱਜ ਸਫਲ ਹੋਈ ਹੈ ਇੱਕ ਸਰੀਰ ਦੇ ਅੰਗ ਦੂਜੇ 'ਚ ਪਾ ਦੇਣਾ। ਕਿਡਨੀ ਕਿਸੇ ਦੀ ਲਗਾਈ ਕਿਸੇ ਨੂੰ ਗਈ ਹੈ, ਅੱਖਾਂ ਕਿਸੇ ਦੀਆਂ ਨੇ ਤੇ ਲਾਈਆਂ ਕਿਸੇ ਨੂੰ ਗਈਆਂ ਨੇ। ਗਿਆਨੀ ਬਲਵਿੰਦਰ ਸਿੰਘ ਜੀ ਬੈਠੇ ਨੇ, ਜਿੱਥੇ ਰੌ ਸਟਰੀਟ ਦੇ 'ਚ ਗ੍ਰੰਥੀ ਸਨ, ਇਹਨਾਂ ਤੋਂ ਪਹਿਲੇ ਉੱਥੇ ਸਨ ਭਾਈ ਗੁਰਮੁਖ ਸਿੰਘ ਜੀ ਦੀਵਾਨਾ। ਮੈਂ ਉਹਨਾਂ ਨੂੰ ਚੰਗੀ ਤਰ੍ਹਾਂ ਜਾਣਦਾ। ਉਹ ਪਹਿਲੇ ਹਾਂਗਕਾਂਗ ਹੁੰਦੇ ਸਨ, ਉਹਨਾਂ ਦੇ ਹੁੰਦੇ ਮੈਂ ਕਈ ਦਫਾ ਗਿਆ ਸੀ। ਤੇ ਜਦ ਮੈਂ ਵੈਨਕੂਵਰ ਗਿਆ ਤੇ ਮੈਂ ਉਹਨਾਂ ਨੂੰ ਦੇਖਦਾ ਹੀ ਰਹਿ ਗਿਆ, ਬੜੇ ਪਿਆਰ ਨਾਲ ਉਹ ਮਿਲੇ। ਤੇ ਜਦ ਮੈਂ ਬਾਰ-ਬਾਰ ਉਹਨਾਂ ਦੀ ਅੱਖਾਂ ਨੂੰ ਵੇਖਾਂ ਤੇ ਉਹ ਹੱਸ ਪਏ, ਕਹਿੰਦੇ ਗਿਆਨੀ ਜੀ ਤੁਸੀਂ ਜਿਹੜਾ ਬਾਰ-ਬਾਰ ਦੇਖਦੇ ਪਏ ਹੋ, ਚਲੋ ਮੈਂ ਤੁਹਾਡਾ ਸ਼ੰਕਾ ਦੂਰ ਕਰ ਦਿਆਂ, ਇਹ ਅੱਖਾਂ ਇੱਕ ਗੋਰੇ ਕੈਨੇਡੀਅਨ ਦੀਆਂ ਨੇ, ਮੇਰੀਆਂ ਅੱਖਾਂ ਖਰਾਬ ਹੋ ਗਈਆਂ ਸਨ, ਉਹ ਕੱਢ ਦਿੱਤੀਆਂ ਗਈਆਂ, ਨਾਕਾਰਾ ਹੋ ਗਈਆਂ ਸਨ। ਇਹ ਆਈ ਬੈਂਕ ਤੋਂ ਮੈਨੂੰ ਦੋ ਅੱਖਾਂ ਮਿਲੀਆਂ ਨੇ, ਕਿਸੇ ਗੋਰੇ ਅੰਗਰੇਜ਼ ਦੀਆਂ ਨੇ, ਕੈਨੇਡੀਅਨ ਅੰਗਰੇਜ਼ ਦੀਆਂ ਨੇ। ਇਹ ਉਹ ਅੱਖਾਂ ਨੇ, ਨੀਲੀਆਂ ਨੇ, ਮੇਰੀਆਂ ਅੱਖਾਂ ਕਾਲੀਆਂ ਸਨ। ਤੋ ਨੀਲੀਆਂ ਅੱਖਾਂ ਨਾਲ ਚਿਹਰਾ ਕੁਝ ਹੋਰ ਹੋ ਗਿਆ, ਹੋਰ ਦਿਸੇ। ਅੱਖਾਂ ਮੈਂ ਉਹਨਾਂ ਦੀਆਂ ਕਾਲੀਆਂ ਦੇਖੀਆਂ ਸਨ। ਤੇ ਮੈਨੂੰ ਕਹਿਣ ਲੱਗੇ, ਦਿਲ ਤੇ ਮੇਰਾ ਹੈ, ਦਿਮਾਗ ਤੇ ਮੇਰਾ ਹੈ, ਪਰ ਮੈਂ ਤੁਹਾਨੂੰ ਦੇਖਦਾ ਪਿਆ, ਅੱਖਾਂ ਮੇਰੀਆਂ ਨਹੀਂ ਨੇ।
ਇੱਕ ਕੈਨੇਡੀਅਨ ਅੰਗਰੇਜ਼ ਦੀਆਂ ਅੱਖਾਂ ਨੇ, ਗੋਰੇ ਦੀ ਅੱਖਾਂ ਨੇ। ਸਾਇੰਸ ਦਾ ਕਮਾਲ, ਅੱਖਾਂ ਕਿਸੇ ਦੀਆਂ ਨੇ, ਲਗਾਈਆਂ ਕਿਸੇ ਨੂੰ ਗਈਆਂ। ਭਾਈ ਗੁਰਮੁਖ ਸਿੰਘ ਦੀਵਾਨਾ ਕਾਫੀ ਲੰਬੇ ਸਮੇਂ ਤੱਕ ਉੱਥੇ ਹੈੱਡ ਗ੍ਰੰਥੀ ਦੀ ਸੇਵਾ ਕਰਦੇ ਰਹੇ। ਕਿਡਨੀ ਕਿਸੇ ਦੀ ਹੈ, ਲਗਾਈ ਕਿਸੇ ਨੂੰ ਗਈ ਹੈ। ਖੂਨ ਕਿਸੇ ਦਾ ਹੈ, ਪਾਇਆ ਕਿਸੇ ਦੇ ਅੰਦਰ ਗਿਆ। ਸਾਇੰਸ ਅੱਜ ਸਫਲ ਹੋਈ ਹੈ। ਇੱਕ ਸਰੀਰ ਦੇ ਅੰਗ ਦੂਜੇ ਸਰੀਰ ਦੇ ਵਿੱਚ ਫਿੱਟ ਕਰਦੇ ਨੇ ਤੇ ਅਗਲਾ ਸਰੀਰ ਠੀਕ ਠਾਕ ਚੱਲੇ। ਮੈਂ ਐਸੇ ਮਰੀਜ਼ ਦੇਖੇ ਨੇ, ਕਿਡਨੀ ਕਿਸੇ ਦੀ ਲੱਗੀ ਹੋਈ ਹੈ, ਠੀਕ ਹੈ, ਜੀ ਰਹੇ ਨੇ, ਚੱਲ ਰਹੇ। ਅੱਖਾਂ ਕਿਸੇ ਦੀਆਂ ਨੇ, ਉਹਨਾਂ ਨਾਲ ਵੇਖ ਰਹੇ ਨੇ ਔਰ ਜਗਤ ਦੇ ਚੱਲ ਰਹੇ ਨੇ। ਸਾਇੰਸ ਅੱਜ ਸਫਲ ਹੋਈ ਹੈ। ਧਰਮ ਅਨੁਭਵੀ ਪੁਰਸ਼, ਅਵਤਾਰੀ ਪੁਰਸ਼ ਬੜੇ ਪੁਰਾਣੇ ਸਮੇਂ ਤੋਂ ਇੱਕ ਸਫਲਤਾ ਨੂੰ ਪ੍ਰਾਪਤ ਕਰ ਚੁੱਕੇ ਸਨ। ਜੋ ਜੋਤ ਉਹਨਾਂ ਦੇ ਅੰਦਰ ਉਤਰੀ ਸੀ, ਉਹਨੂੰ ਕੱਢ ਕੇ ਦੂਸਰੇ 'ਚ ਪਾ ਦੇਣੇ। ਕਿਉਂ? ਦੇਖ ਲੈਣਾ, ਹੁਣ ਘਰ ਪੁਰਾਣਾ ਹੋ ਗਿਆ, ਸਰੀਰ ਪੁਰਾਣਾ ਹੋ ਗਿਆ, ਮਕਾਨ ਪੁਰਾਣਾ ਹੋ ਗਿਆ, ਢਹਿ ਢੇਰੀ ਹੋਵੇਗਾ, ਕਿਉਂਕਿ ਮਕਾਨ ਦੀ ਆਪਣੀ ਉਮਰ ਹੈ। 100 ਸਾਲ ਦੀ ਉਮਰ ਹੈ, 80 ਸਾਲ ਦੀ ਉਮਰ ਹੈ, 60 ਸਾਲ ਦੀ ਉਮਰ ਹੈ, ਮਕਾਨ ਦੀ ਉਮਰ ਹੈ। ਜੋਤ ਤੇ ਸਦੀਵੀ ਹੈ, ਜੋਤ ਤੇ ਅਮਰ ਹੈ। ਮਹੱਲਾ ਪਹਿਲਾ, ਮਹੱਲੇ ਦੇ ਅਰਥ ਮਕਾਨ ਨੇ, ਅਰਬੀ ਦੇ ਵਿੱਚ ਮਕਾਨ ਨੂੰ ਮਹੱਲਾ ਕਹਿੰਦੇ ਨੇ, ਤੇ ਭਾਰਤ ਦੇ ਵਿੱਚ ਮਹੱਲੇ ਦਾ ਮਤਲਬ ਬਹੁਤ ਸਾਰੇ ਮਕਾਨਾਂ ਦਾ ਇਕੱਠ ਨਹੀਂ, ਇੱਕ ਵੱਡੇ ਮਕਾਨ ਨੂੰ ਮਹੱਲਾ ਕਹਿੰਦੇ ਨੇ, ਮਹੱਲ ਕਹਿੰਦੇ ਨੇ, ਅਰਬੀ ਦਾ ਲਫ਼ਜ਼ ਹੈ। ਮਹੱਲਾ ਪਹਿਲਾ, ਉਹ ਜੋਤ ਪਹਿਲੇ ਮਕਾਨ ਦੇ ਚ ਬੋਲੀ, ਫਿਰ ਉਹ ਜੋਤ ਗੁਰੂ ਤੇ ਮਕਾਨ ਦਾ ਨਾਂ ਨਾਨਕ। ਮਕਾਨ ਪੁਰਾਣਾ ਹੋ ਗਿਆ, ਦੇਖ ਲਿਆ ਗਿਆ, ਗਿਰ ਜਾਏਗਾ, ਰਹਿ ਜਾਏਗਾ। ਜੋਤ ਕੱਢ ਕੇ ਦੂਜੇ ਮਕਾਨ ਦੇ ਵਿੱਚ ਪਾ ਦਿੱਤੀ ਗਈ। ਉਸ ਜੋਤ ਦਾ ਨਾਂ ਲਹਿਣਾ ਸੀ, ਮਕਾਨ ਦਾ ਨਾਂ ਲਹਿਣਾ ਸੀ, ਉਸ ਘਰ ਦਾ ਨਾਂ, ਮਕਾਨ ਦਾ ਨਾਂ ਲਹਿਣਾ ਸੀ, ਜੋਤ ਤੇ ਗੁਰੂ। ਤੋ ਜਦ ਗੁਰੂ, ਉਹ ਜੋਤ ਗੁਰੂ ਹੈ, ਕੱਢ ਕੇ ਦੂਜੇ ਮਕਾਨ ਦੇ ਵਿੱਚ ਪਾ ਦਿੱਤੀ ਗਈ, ਤੋ ਲਹਿਣਾ ਲਹਿਣਾ ਨਹੀਂ, ਗੁਰੂ ਅੰਗਦ, ਕਿਉਂਕਿ ਗੁਰੂ ਅੰਦਰ ਸਮਾ ਗਿਆ, ਜੋਤ ਅੰਦਰ ਸਮਾ ਗਈ। ਕੱਲ ਤੱਕ ਤੇ ਲੋਕੀ ਕਹਿੰਦੇ ਸਨ ਅਮਰੋ ਨਿਥਾਵਾ ਹੈ, ਨਿਮਾਣਾ ਹੈ, ਜੋਤ ਅੰਦਰ ਪ੍ਰਵੇਸ਼ ਕਰ ਗਈ। ਘਰ ਬਦਲਦੀ ਰਹੀ ਹੈ ਜੋਤ। ਨਿਥਾਵਿਆਂ ਦੀ ਥਾਂ ਗੁਰੂ ਅਮਰਦਾਸ, ਨਿਮਾਣਿਆਂ ਦੇ ਮਾਣ ਗੁਰੂ ਅਮਰਦਾਸ। ਇਸ ਤਰ੍ਹਾਂ ਜੋਤ ਮਕਾਨ ਬਦਲਦੀ ਰਹੀ।
ਘਰ ਬਦਲਦੀ ਰਹੀ, ਫਿਰ ਜੁਗੋ ਜੁਗ ਅਟਲ ਘਰ ਧੰਨ ਗੁਰੂ ਗ੍ਰੰਥ ਸਾਹਿਬ ਦੇ ਸਮਾ ਗਈ। ਇਹ ਰਹਿਬਰੀ ਕਰਨਗੇ, ਕਿਉਂਕਿ ਸਰੀਰ ਦਾ ਮਕਾਨ ਹਰ ਜਗ੍ਹਾ ਨਹੀਂ ਹੋ ਸਕਦਾ, ਹਰ ਜਗ੍ਹਾ ਨਹੀਂ ਹੋ ਸਕਦਾ। ਗ੍ਰੰਥ ਦਾ ਮਕਾਨ ਹਰ ਜਗ੍ਹਾ ਹੋ ਸਕਦਾ ਹੈ, ਹਰ ਜਗ੍ਹਾ ਹੋ ਸਕਦਾ ਹੈ। ਸਰੀਰ ਦਾ ਮਕਾਨ ਹਰ ਜਗ੍ਹਾ ਨਹੀਂ ਹੋ ਸਕਦਾ।